ਲਾਇਨਜ਼ ਕਲੱਬ ਆਦਮਪੁਰ ਦੋਆਬਾ ਵੱਲੋਂ ਆਈਜ਼ ਫਾਰ ਦਾ ਵਰਲਡ ਕੈਨੇਡਾ ਅਤੇ ਸੰਤ ਵਤਨ ਸਿੰਘ ਨੰਬਰਦਾਰ ਭਗਵੰਤ ਸਿੰਘ ਮਿਨਹਾਸ ਚੈਰੀਟੇਬਲ ਟਰਸਟ ਦੇ ਸਹਿਯੋਗ ਨਾਲ ਲਾਇਨਜ਼ ਆਈ ਹਸਪਤਾਲ ਚੈਰੀਟੇਬਲ ਸੁਸਾਇਟੀ ਦੀ ਦੇਖਰੇਖ ਹੇਠ 44ਵਾਂ ਮੁਫਤ ਅੱਖਾਂ ਦਾ ਆਪਰੇਸ਼ਨ ਕੈਂਪ ਸ਼ੁਰੂ ਹੋਇਆ। ਕੈਂਪ ਦੀ ਸ਼ੁਰੂਆਤ ਮੌਕੇ ਉੱਘੇ ਸਮਾਜ ਸੇਵੀ ਤੇ ਬਿਜ਼ਨਸਮੈਨ ਜਤਿੰਦਰ ਜੇ ਮਿਨਹਾਸ, ਨਿਰਪਾਲ ਸਿੰਘ ਮਿਨਹਾਸ ਅਤੇ ਅਵਤਾਰ ਸਿੰਘ ਮਿਨਹਾਸ ਕੈਨੇਡਾ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਉਪਰੰਤ ਲਾਇਨਜ਼ ਆਈ ਹਸਪਤਾਲ ਦੇ ਮਾਹਿਰ ਡਾਕਟਰਾਂ ਦੀ ਟੀਮਾਂ ਵੱਲੋਂ ਮਰੀਜ਼ਾਂ ਦੀ ਜਾਂਚ ਕੀਤੀ ਗਈ। ਜਾਣਕਾਰੀ ਦਿੰਦਿਆਂ ਹਸਪਤਾਲ ਦੇ ਚੇਅਰਮੈਨ ਦਸ਼ਵਿੰਦਰ ਚਾਂਦ ਅਤੇ ਉਪ ਚੇਅਰਮੈਨ ਅਮਰਜੀਤ ਸਿੰਘ ਤੇ ਕਲੱਬ ਪ੍ਰਧਾਨ ਰਾਕੇਸ਼ ਚੋਡਾ ਨੇ ਦੱਸਿਆ ਕਿ ਲਗਾਤਾਰ ਇੱਕ ਹਫ਼ਤਾ ਚੱਲਣ ਵਾਲੇ ਕੈਂਪ ਦੌਰਾਨ ਹੁਣ ਤੱਕ 2146 ਮਰੀਜ਼ਾਂ ਦੀ ਜਾਂਚ ਕਰ 1057 ਮਰੀਜ਼ਾਂ ਦੇ ਆਪਰੇਸ਼ਨ ਅਲਟਰਾ ਮਾਡਰਨ ਫੀਕੋ ਵਿਧੀ ਰਾਹੀਂ ਲੈਂਸ ਫਿੱਟ ਕੀਤੇ ਜਾਣਗੇ। ਇਸ ਮੌਕੇ ਆਪਣੇ ਸੰਬੋਧਨ ਅੰਦਰ ਜੇ ਮਿਨਹਾਸ ਨੇ ਦੱਸਿਆ ਕਿ ਆਈਜ਼ ਫਾਰ ਵਰਲਡ ਕੈਨੇਡਾ ਨਾਲ ਸਾਡਾ ਇਹ ਲਗਾਤਾਰ 8ਵਾਂ ਕੈਂਪ ਹੈ, ਜਿਸ ਵਿੱਚ ਮਰੀਜ਼ਾਂ ਨੂੰ ਤਮਾਮ ਅਲਟਰਾ ਮਾਡਰਨ ਸਿਹਤ ਸੁਵਿਧਾਵਾਂ ਦਿੱਤੀਆਂ ਜਾਣਗੀਆਂ ਅਤੇ ਇਸ ਦਾ ਸਾਰਾ ਖਰਚਾ ਸੰਸਥਾ ਵੱਲੋਂ ਹੀ ਕੀਤਾ ਜਾ ਰਿਹਾ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਸਮਾਜ ਸੇਵੀ ਦਲਵਿੰਦਰ ਸਿੰਘ ਪਰਮਾਰ ਇੰਗਲੈਂਡ, ਸੁਨੀਤਾ ਰਾਣੀ ਰਾਣੀ ਕੈਨੇਡਾ ਨੇ ਵੀ ਆਦਮਪੁਰ ਵਿਖੇ ਲਗਾਤਾਰ 44 ਸਾਲਾਂ ਤੋਂ ਚੱਲ ਰਹੀ ਸੇਵਾ ਦੀ ਸ਼ਲਾਘਾ ਕੀਤੀ। ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਲਾਇਨਜ਼ ਕਲੱਬ ਆਦਮਪੁਰ ਦੇ ਪ੍ਰਧਾਨ ਰਾਕੇਸ਼ ਚੋਡਾ, ਸਕੱਤਰ ਰਾਜੇਸ਼ ਅਗਰਵਾਲ, lion Vinod Tandon cashier, lion Raghvir Singh Virdi, lion Harvinder Parhar, lion Rajinder Verma, Kamaljit Sian, lion colonel Mohan Lal Sharda, lion Akshardeep Sharma, lion Vikram Tandon, lion Kulveer Singh, lion Amar Singh, lion Amarjit Singh Minhas, lion Rajkumar Pal, lion Harinder Singh Bansal, lion Rajinder Prasad, lion Malkit Singh Minhas, lion Sukhdev Singh Rupra, lion Kharak Singh, Guru Nanak Sabha ਦੇ ਸਮੂਹ ਮੈਂਬਰ ਅਤੇ ਡੇਰਾ ਰਾਧਾ ਸੁਆਮੀ ਜੀ ਦੇ ਸੇਵਾਦਾਰ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਤੋਂ ਨਰਸਿੰਗ ਸਟਾਫ ਹਾਜ਼ਰ ਸਨ। ਦੇਖਦੇ ਹਾਂ DOABE DI AWAZ। ਪੱਤਰਕਾਰ ਸੁਖਦੇਵ ਲਾਹੌਰੀਆ ਤੇ ਸਾਜਨ ਦੀ ਆਦਮਪੁਰ ਤੋਂ ਵਿਸ਼ੇਸ਼ ਰਿਪੋਰਟ।
ਅੱਜ ਪਹਿਲੀ ਵਾਰੀ ਆਇਆ ਇੱਥੇ। ਮੇਰਾ ਨਾਮ ਦਲਵਿੰਦਰ ਪਰਮਾਰ ਹੈ ਕਿ ਮੇਰੇ ਕੋਲ ਕੋਈ ਅਲਫਾਜ਼ ਨਹੀਂ ਹੈਗੇ ਕਿ it's excellent job done by J Manhas and the team, ਕਿ I must congratulate them ਕਿ ਇੰਨਾ ਵਧੀਆ ਸਿਸਟਮ ਆਰਗੇਨਾਈਜ਼ ਕਰਨਾ, it's not easy job. ਇਹ ਕੋਈ ਇੰਨਾ ਆਸਾਨ ਕੰਮ ਨਹੀਂ ਹੈ ਜਿਹੜਾ ਇਹਨਾਂ ਨੇ ਇੰਨਾ ਵੱਡਾ ਪ੍ਰੋਜੈਕਟ ਕਰ ਰਿਹਾ, ਤੇ ਮੈਂ ਇਹਨਾਂ ਨੂੰ ਬਹੁਤ ਗੁੱਡ ਵਿਸ਼ੇਸ ਦਿੰਦਾ ਤੇ ਆਪਣੇ ਕੋਲੋਂ ਵੀ ਜੋ ਹੋਏਗਾ in future I will do my best. ਤੇ ਇਹਨਾਂ ਨੂੰ ਸਭ ਨੂੰ, ਟੀਮ ਨੂੰ ਬਹੁਤ ਬਹੁਤ ਵਧਾਈਆਂ।
ਮਰੀਜ਼ਾਂ ਨਾਲ ਤੁਸੀਂ ਗੱਲਬਾਤ ਕੀਤੀ, ਕਿੱਦਾਂ ਲੱਗਾ ਤੁਹਾਨੂੰ?
ਮਰੀਜ਼ਾਂ ਨਾਲ ਮੈਂ ਗੱਲਬਾਤ ਵੀ ਕੀਤੀ ਆ, ਬਹੁਤ ਅੱਛੇ ਆ, ਬਹੁਤ ਮਰੀਜ਼ ਖੁਸ਼ ਹੋਏ ਆ। ਦੋ ਤਿੰਨ ਮਰੀਜ਼ਾਂ, ਚਾਰ ਨਾਲ, ਲੇਡੀਜ਼ ਨਾਲ, ਬੱਚਿਆਂ ਨਾਲ ਕੀਤੀ ਗੱਲ ਤੇ ਉਹ ਵੀ ਬਹੁਤ ਖੁਸ਼ ਸੀਗੇ ਤੇ
ਮਰੀਜ਼ਾਂ ਨੇ ਦੱਸਿਆ ਕਿੱਦਾਂ ਦਾ ਰਿਜ਼ਲਟ ਆਇਆ ਸਰ?
ਰਿਜ਼ਲਟ ਬਹੁਤ ਵਧੀਆ ਜੀ। ਉਹ ਸਾਰੇ ਹੀ ਖੁਸ਼ ਹੈ ਕਿ ਸਾਨੂੰ ਬਹੁਤ ਜਿਹੜਾ ਇੱਦਾਂ ਘੱਟ ਪ੍ਰਾਈਜ਼ ਦੇ ਵਿੱਚ ਜਾਂ ਮੁਫਤ ਹੋ ਰਿਹਾ। ਇਹ ਮੇਰਾ ਖਿਆਲ ਹੈ ਇਸ ਤੋਂ ਜ਼ਿਆਦਾ ਹੋਰ ਕੋਈ ਵੱਡੀ ਗੱਲ ਨਹੀਂ ਕਿ ਮੈਂ ਸਾਰਿਆਂ ਦਾ, ਤੁਹਾਡਾ ਟੀਮ ਦਾ ਸਾਰਾ ਧੰਨਵਾਦ ਵੀ ਕਰਦਾ, ਪੱਤਰਕਾਰਾਂ ਦਾ ਤੇ ਜੇ ਮਨਿਆਸ ਜੀ ਦਾ, ਜਿਨ੍ਹਾਂ ਨੇ ਮੈਨੂੰ ਬੁਲਾਇਆ ਇੱਥੇ। ਮੈਂ ਯੂਕੇ ਤੋਂ ਆਇਆ, ਦਿੱਲੀ ਤੋਂ ਰਾਤੀ ਆਇਆ ਜੀ, ਤੇ ਇਸੇ ਕਰਕੇ ਮੈਂ ਕਿਹਾ ਵੀ ਹੋਰ ਵੀ ਫਿਰ ਆਇਆਂ ਨੂੰ ਕੰਮ ਪੈ ਜਾਂਦੇ ਆ। ਤੇ ਬਹੁਤ ਬਹੁਤ thank you ਸਾਰਿਆਂ ਦਾ, ਵੈਲ ਡਨ।
ਹਾਂਜੀ, ਮਨਿਆਸ ਸਾਹਿਬ।
ਇਹ ਆ ਵੀ ਮੇਰੇ ਵੱਡੇ ਭਰਾ ਦਲਵਿੰਦਰ ਪਰਮਾਰ ਜੀ ਯੂਕੇ ਤੋਂ, ਜੋ ਕਿ ਆਪਣੀ ਬੇਟੀ ਦੇ ਨਾਂ ਤੇ ਇੱਕ ਫਾਊਂਡੇਸ਼ਨ ਚਲਾ ਰਹੇ ਆ, ਮੀਨਾ ਪਰਮਾਰ ਫਾਊਂਡੇਸ਼ਨ। ਉਹਦੇ 'ਚ ਦੋ ਸੈਕਟਰ ਜਿਹੜੇ ਆ ਇਹ ਕਵਰ ਕਰਦੇ ਆ, ਇੱਕ ਐਜੂਕੇਸ਼ਨ ਤੇ ਇੱਕ ਹੈਲਥ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਇਹ ਜਿਹੜੇ ਦੋਨੋਂ ਸੈਕਟਰ ਆ, ਇਹ ਪ੍ਰਾਈਵੇਟਾਈਜ਼ ਹੋ ਚੁੱਕੇ ਆ ਔਰ ਇਹ ਪੈਸੇ ਲਈ, ਸਾਰੇ ਪ੍ਰੋਫਿਟ ਲਈ ਕੰਮ ਕਰਦੇ, ਚਾਹੇ ਉਹ ਸਕੂਲ ਆ, ਕਾਲਜ ਆ, ਯੂਨੀਵਰਸਿਟੀ ਆ, ਹਸਪੀਟਲ ਆ। ਬਹੁਤ ਥੋੜੇ ਲੋਕ ਆ ਇਹਨਾਂ ਵਰਗੇ ਜਿਹੜੇ ਇਸ ਪਾਸੇ ਲੱਗ ਕੇ ਤਾਂ ਪਬਲਿਕ ਦੀ ਸੇਵਾ ਕਰ ਰਹੇ। ਤਾਂ ਸਾਨੂੰ ਬੜੀ ਖੁਸ਼ੀ ਹੋਈ ਵੀ ਅੱਜ ਪਹਿਲੀ ਵਾਰੀ ਇਹ ਲਾਇਨਜ਼ ਆਈ ਹਸਪੀਟਲ ਚ ਆਏ ਆ ਔਰ ਇਹਨਾਂ ਨੂੰ ਅਸੀਂ ਸਾਰਾ ਦਿਖਾਇਆ ਔਰ ਸਾਨੂੰ ਪੂਰੀ ਉਮੀਦ ਹੈ ਵੀ ਇਹ ਸਾਡੇ ਨਾਲ ਫਿਊਚਰ 'ਚ ਜੁੜੂਗੇ ਔਰ ਅਸੀਂ ਇਹਨਾਂ ਨਾਲ ਬਹੁਤ ਖੁਸ਼ ਹੋਵਾਂਗੇ ਵੀ ਅਸੀਂ ਇਹਨਾਂ ਨਾਲ ਕੰਮ ਕਰ ਸਕੀਏ।
ਜੀ ਸਰ, ਕਿੱਦਾਂ ਦਾ ਮਹਿਸੂਸ ਹੋ ਰਿਹਾ ਸਰ ਕਿ ਲੋਕ ਬਾਹਰੋਂ ਆ ਕੇ ਵੀ ਇੱਥੇ?
ਚੰਗਾ ਲੱਗਦਾ ਜੀ। ਇਹ ਸਾਰਾ ਲੀਡਰਸ਼ਿਪ ਆਫ ਦਸ਼ਵਿੰਦਰ ਚੇਅਰਮੈਨ, ਨਾਲ ਇਹਨਾਂ ਦੀ ਸਾਰੀ ਦੀ ਸਾਰੀ ਟੀਮ, ਪ੍ਰੈਜ਼ੀਡੈਂਟ, ਸਾਰੇ ਇਹਨਾਂ ਦੇ 30 30, 35 35 ਸਾਲ ਦੇ ਨਾਲ ਜੁੜੇ ਹੋਏ member. So it's a team work. Nobody can do this alone. And it's a mixture of everything. Money cannot do everything. I can send the money, but where money goes, who consume it. So it's a ਮਿਸ਼ਰਣ ਹੈ, it's a combination. So it's a very, very good combination, I think. ਸਾਡਾ ਜਿਹੜਾ ਏਰੀਆ ਆ, ਇਹ ਬੜੀ ਮਹਾਂਪੁਰਸ਼ਾਂ ਦੀ ਧਰਤੀ ਆ। ਇੱਥੇ ਨਿਰਮਲੇ ਸੰਤਾਂ ਨੇ ਬਹੁਤ ਭਗਤੀ ਕੀਤੀ ਆ। ਮੇਰੇ ਹਿਸਾਬ ਨਾਲ ਇਸੇ ਕਰਕੇ ਇਹ ਜਿਹੜੇ ਸਾਰੇ ਕੰਮ ਚੰਗੇ ਚੱਲ ਰਹੇ ਆ।
ਜੀ ਸਰ, ਆਉਣ ਵਾਲੇ ਟਾਈਮ 'ਚ ਕਿਹੜੇ
ਜਿਹੜਾ ਮਲਟੀ ਸਪੈਸ਼ਲਟੀ ਹਸਪੀਟਲ, ਉਹ ਬਹੁਤ ਵੱਡਾ ਪ੍ਰੋਜੈਕਟ ਆ ਔਰ ਸਾਨੂੰ ਪੂਰੀ ਉਮੀਦ ਆ ਵੀ ਜਿੱਦਾਂ ਇਹ ਆਈ ਹਸਪੀਟਲ ਚੱਲ ਰਿਹਾ, ਇਦਾਂ ਹੀ ਉਹ ਵੀ ਪੂਰੀ ਕਾਮਯਾਬੀ ਤੇ ਚੱਲੂਗਾ। ਚੇਅਰਮੈਨ ਸਾਹਿਬ ਤੁਹਾਨੂੰ ਦੱਸੂਗੇ ਉਹ 'ਚ ਕਿਹੜੀ ਕਿਹੜੀ ਸਪੈਸ਼ਲਟੀ ਆ। ਮੇਰੇ ਮਨ ਦੀ ਜਿਹੜੀ ਇੱਕ ਸਪੈਸ਼ਲਟੀ ਉਹ ਆ ਜੇ ਉਹਦੇ 'ਚ ਡਾਇਲਿਸਿਸ ਸੈਂਟਰ ਲੱਗ ਜਾਵੇ, ਕਿਉਂਕਿ ਜਿਉਂ ਆਪਾਂ ਹੁਸ਼ਿਆਰਪੁਰ ਤੋਂ ਚੱਲੀਦਾ ਜਲੰਧਰ ਤੱਕ ਕੋਈ ਵੀ ਚੈਰੀਟੇਬਲ ਡਾਇਲਿਸਿਸ ਹੈ ਨਹੀਂ, ਸਾਰੇ ਪੈਸੇ ਵਾਲੇ ਹੀ ਆ। ਕਿਉਂਕਿ ਜਿਹੜੇ ਬੰਦੇ ਨੂੰ ਕਿਡਨੀ ਦੀ ਪ੍ਰੋਬਲਮ ਹੈ, ਉਹ ਤਾਂ ਵਿਚਾਰਾ ਪਹਿਲਾਂ ਹੀ ਇੰਨਾ ਤੰਗ ਆ, ਉਹ ਹੁਸ਼ਿਆਰਪੁਰ ਉੱਤਰ ਕੇ ਫੇਰ ਕਿਤੇ ਰਿਕਸ਼ਾ ਫੜ ਕੇ ਆਪਣਾ ਡਾਇਲਿਸਿਸ ਕਰਾਉਣ ਜਾਂਦਾ ਜਾਂ ਜਲੰਧਰ ਉੱਤਰ ਕੇ ਜਾਂਦਾ। ਬਹੁਤ ਹੀ ਦੁੱਖ ਦੀ ਗੱਲ ਆ ਔਰ ਪੈਸੇ ਜਿਹੜੇ ਬਹੁਤ ਲੈਂਦੇ ਆ ਉਹ। ਸੋ ਸਾਡੀ ਕੋਸ਼ਿਸ਼ ਆ, ਸਰਬੱਤ ਦਾ ਭਲਾ ਜਿਹੜਾ ਕੈਂਪ ਆ, ਐਸਪੀ ਸਿੰਘ ਜੀ ਓਬਰਾਏ, ਉਹ ਵੀ ਸਾਡੇ ਨਾਲ ਜੁੜੇ ਹੋਏ ਆ। ਸੋ ਜੇ ਗੁਰੂ ਮਹਾਰਾਜ ਦੀ ਕਿਰਪਾ ਰਹੀ ਤਾਂ ਡਾਇਲਿਸਿਸ ਸੈਂਟਰ ਵੀ ਅਸੀਂ ਛੇਤੀ ਇਸ ਨਵੀਂ ਬਿਲਡਿੰਗ 'ਚ ਖੋਲਾਂਗੇ।
ਜੀ sir, thank you sir.
Thank you.
ਸਾਹਿਬ ਆਏ ਚੱਲ ਕੇ, ਸਾਡੇ ਗੈਸਟ ਬਣ ਕੇ ਅੱਜ ਆਏ ਆ, ਉਹਨਾਂ ਦਾ ਧੰਨਵਾਦ ਕਰਦਾ। ਨਾਲ ਜੀ ਮਨਿਆਸ ਜੀ ਆਏ ਆ, ਉਹਨਾਂ ਦਾ ਵੀ ਧੰਨਵਾਦ ਹੈ।
ਜਿਨ੍ਹਾਂ ਨੇ ਮੋਟੀਵੇਟ ਕੀਤਾ ਕਿ ਆ ਕੇ ਦੇਖੋ। ਮੈਂ ਸੰਤ ਮਲਕੀਤ ਸਿੰਘ ਉਹਨਾਂ ਦਾ ਚੇਲਾ ਰਿਹਾ ਤੇ ਮੇਰੀ ਇੱਕ ਮਾਨਤਾ ਇਹ, ਉਹਨਾਂ ਦਾ ਇੱਕ ਮੋਟੋ ਹੁੰਦਾ ਸੀਗਾ ਕਿ ਤੁਸੀਂ ਪੈਸੇ ਨਾ ਮੰਗੋ, ਤੁਸੀਂ ਕੰਮ ਦਿਖਾਓ।
ਜੀ।
ਤੇ ਕੰਮ ਅਸੀਂ ਦਿਖਾਣਦੇ ਹਾਂ, ਅੱਜ ਵੀ ਦਿਖਾ ਲਿਆ, ਦਿਖਾਲਦੇ ਰਹੇ ਹਾਂ ਔਰ ਬੜੀਆਂ ਸੰਗਤਾਂ ਸਾਡੇ ਨਾਲ ਜੁੜ ਗਈਆਂ। ਇਸ ਜਿਹੜਾ ਪ੍ਰੋਜੈਕਟ ਇਸ ਵੇਲੇ ਆਈਜ਼ ਦਾ ਚੱਲਦਾ, ਇਹ ਕਾਮਯਾਬ ਹੋ ਚੁੱਕਾ। ਨਾਲ ਹੀ ਜਿਹੜਾ ਪ੍ਰੋਜੈਕਟ ਮਲਟੀ ਸਪੈਸ਼ਲਿਟੀ ਅਸੀਂ ਬਣਾ ਰਹੇ ਹਾਂ, ਇੰਨੇ ਹੱਥ ਸਾਡੇ ਨਾਲ ਜੁੜ ਰਹੇ ਆ, ਇੰਨੀ ਸਾਨੂੰ ਸਪੋਰਟ ਆ ਰਹੀ ਆ, ਸਾਰੇ ਪਾਸੇ ਸਪੋਰਟ ਆ ਰਹੀ ਹੈ, ਕਿਉਂਕਿ ਉਹ ਇਹ ਕੰਮ ਦੇਖ ਕੇ ਉਹ ਕਹਿੰਦੇ ਉਹ ਵੀ ਕੰਮ ਕਾਮਯਾਬ ਹੋਊਗਾ। ਸਾਰੀਆਂ ਜਿਹੜੀਆਂ ਸਪੈਸ਼ਲਟੀਜ਼ ਲਾਇਨਜ਼ ਕਲੱਬ ਦੇ ਅੰਡਰ, ਸਾਰੀਆਂ ਸਪੈਸ਼ਲਟੀ ਲਾਇਨਜ਼ ਆਈ ਹਸਪੀਟਲ ਬਣਿਆ, ਲਾਇਨਜ਼ ਮਲਟੀ ਸਪੈਸ਼ਲਟੀ ਬਣਨਾ, ਉਹਦੇ ਵਿੱਚ ਲੈ ਕੇ ਆਉਣੀਆਂ ਸੀ। ਉਹੀ ਸਾਡਾ ਮੋਟੋ ਰਹੇਗਾ ਕਿ ਜਿਹੜਾ ਕਮਜ਼ੋਰ ਤਬਕਾ ਆ, ਜਿਹਦਾ ਸਮਰੱਥਾ ਘੱਟ ਆ, ਪੈਸੇ ਹੈ ਨਹੀਂ, ਉਹਨਾਂ ਦਾ ਇੱਥੇ ਇਲਾਜ ਕਰੀਏ। ਬਾਕੀ ਭਾਜੀ ਨੇ ਗੱਲ ਕੀਤੀ ਡਾਇਲਸਿਸ ਸਿਸਟਮ ਦੀ। ਜਦੋਂ ਸਾਡਾ ਫੁੱਲ ਫਲੈਜ ਇਹ ਬਣ ਗਿਆ ਹਸਪੀਟਲ, ਅਸੀਂ ਡਾਇਲਸਿਸ ਵਾਸਤੇ ਰੱਖੀ ਹੈ ਜਗ੍ਹਾ। ਡਾਇਲਸਿਸ ਵਾਸਤੇ ਸਾਨੂੰ ਸਪੈਸ਼ਲਾਈਜ਼ ਡਾਕਟਰ ਰੱਖਣੇ ਪੈਂਦੇ। ਪੂਰਾ ਅਸੀਂ ਸਿਸਟਮ ਬਣਾ ਕੇ ਰੱਖਾਂਗੇ, ਚਾਲੂ ਕਰਾਂਗੇ।
ਜੀ।